ਪਰ ਇਸ ਵਾਰ ਤੁਹਾਡੇ ਸਾਥ ਦੀ ਜ਼ਿਆਦਾ ਲੋੜ ਹੈ, ਕਿਉਂਕਿ ਜਿੱਦਾਂ ਅੰਦਰ ਤੁਸੀਂ ਦੇਖ ਕੇ ਆਏ ਹੋ ਕਿ ਸਾਡੇ ਯੋਧਿਆਂ ਦੀ ਉਸ ਸਮੇਂ ਦੇ ਜ਼ਾਲਮ ਗੋਰਿਆਂ ਦੇ ਨਾਲ ਟੱਕਰ ਸੀ, ਪਰ ਜੇ ਸਿਨੇਮੇ ਦੇ ਰੂਪ 'ਚ ਕਵਾਂ ਤੇ ਅੱਜ ਸਾਡੇ ਸਿਨੇਮੇ ਦੀ ਵੀ Hollywood ਨੂੰ ਇੱਕ ਮਿੱਠੀ ਜਿਹੀ ਟੱਕਰ ਹੈ, ਕਿਉਂਕਿ ਕਿਸੇ ਵੀ ਚੀਜ਼ ਤੇ ਕਦੀ ਵੀ ਕਿਸੇ ਦੀ ਇਜਾਰੇਦਾਰੀ ਨਹੀਂ ਹੋ ਸਕਦੀ, ਮਾਲਕੀ ਨਹੀਂ ਹੋ ਸਕਦੀ ਕਿ ਚੰਗਾ ਕੰਮ ਕੋਈ ਇੱਕ ਹੀ ਕਰ ਸਕਦਾ। ਸਾਡੇ ਪੰਜਾਬੀ ਸਿਨੇਮੇ ਨੇ ਵੀ ਅੱਜ ਸਾਬਤ ਕਰ ਦਿੱਤਾ ਕਿ ਅਸੀਂ ਭੱਜ ਕੇ ਜ਼ਰੂਰ ਰਲੇ ਹਾਂ, ਬੜੀ ਸਪੀਡ ਨਾਲ ਮਗਰ ਭੱਜੇ ਹਾਂ, ਪਰ ਤੁਸੀਂ ਸਾਰਿਆਂ ਫਿਲਮ ਦੇਖੀ ਹੈ, Hollywood ਦੇ ਨਾਲ ਜਾ ਕੇ ਰਲ ਗਏ ਕਿ ਨਹੀਂ ਅੱਜ? ਬੜੇ ਔਖੇ ਸਮਿਆਂ ਚੋਂ ਲੰਘਿਆ ਪੰਜਾਬੀ ਸਿਨੇਮਾ। ਜਦੋਂ ਪਹਿਲੀ ਫਿਲਮ ਕੀਤੀ ਸੀ ਮੈਂ ਵੀ ਕਿਤੇ ਜੀ ਆਇਆਂ ਨੂੰ, ਉਦੋਂ ਲੱਗਦਾ ਸੀ ਕਿ ਅਜੇ ਸਿਨੇਮਾ ਬਹੁਤ ਦੂਰ ਹੈ, ਪਰ ਅਸੀਂ ਫਿਲਮਾਂ ਜ਼ਰੂਰ ਬਣਾ ਰਹੇ ਹਾਂ, ਪਰ ਸਿਨੇਮਾ ਦੂਰ ਹੈ। ਪਰ ਉਦੋਂ ਇੱਕ ਕੋਸ਼ਿਸ਼ ਜਿਹੜੀ ਸੀ, ਅੱਜ ਉਹ ਰੰਗ ਲਿਆਈ ਹੈ। ਉਹ ਸਬਜੈਕਟ ਜਿਹੜੇ ਕਦੇ ਕੋਈ ਸੋਚਦਾ ਵੀ ਨਹੀਂ ਸੀ, ਪੰਜਾਬੀ 'ਚ ਵੈਸੇ ਹੀ ਸੋਚਣਾ ਲੱਗਦਾ ਸੀ ਡੇ ਡ੍ਰੀਮਿੰਗ ਕਰਨ ਵਾਲੀ ਗੱਲ ਹੈ ਕਿ ਕਦੇ ਸ਼ਿਪ ਤੇ ਵੀ ਪੰਜਾਬੀ ਫਿਲਮ ਬਣ ਸਕਦੀ ਹੈ ਕਿ ਸ਼ਿਪ ਸਮੁੰਦਰ 'ਚ ਤੁਰਿਆ ਫਿਰੇ ਸਾਡਾ। ਪਰ ਅੱਜ ਉਸ ਮਾਲਕ ਸੱਚੇ ਪਾਤਸ਼ਾਹ ਨੇ ਮਿਹਰ ਕੀਤੀ ਹੈ। ਉਹ ਸਬਜੈਕਟ ਜਿਹੜਾ ਮੈਨੂੰ ਸੱਤਵੀਂ 'ਚ ਸਿਲੇਬਸ 'ਚ ਲੱਗਾ ਹੁੰਦਾ ਸੀ, ਉਹਦਾ ਨਾਮ ਹੁੰਦਾ ਸੀ ਗੁਰਦਿੱਤ ਸਿੰਘ ਕਾਮਾਗਾਟਾ ਮਾਰੂ, ਪੰਜਾਬੀ 'ਚ ਕਾਮਾਗਾਟਾ ਮਾਰੂ ਹੀ ਲਿਖਿਆ ਹੁੰਦਾ ਸੀ। ਔਰ ਮੈਨੂੰ ਲੱਗਦਾ ਸ਼ਾਇਦ ਉਹ ਅੱਠਵਾਂ ਕਿ ਨੌਵਾਂ ਚੈਪਟਰ ਹੁੰਦਾ ਸੀ ਸਾਡਾ। ਉਹ ਪੜ੍ਹਦਿਆਂ ਜਦੋਂ ਤਸਵੀਰ ਦੇਖਦੇ ਸੀ ਬਾਬਾ ਗੁਰਦਿੱਤ ਸਿੰਘ ਜੀ ਦੀ, ਜਦੋਂ ਉਹ ਸ਼ਿਪ ਦੀ ਤਸਵੀਰ ਵੀ ਛਪੀ ਹੁੰਦੀ ਸੀ ਸਾਡੇ ਪਾਠ ਪੁਸਤਕ ਦੇ ਵਿੱਚ, ਕਦੇ ਡ੍ਰੀਮ ਨਹੀਂ ਸੀ ਕੀਤਾ ਕਿ ਕਦੇ ਵਕਤ ਆਏਗਾ ਕਿ ਬਾਬਾ ਗੁਰਦਿੱਤ ਸਿੰਘ ਜੀ ਦਾ ਕਰੈਕਟਰ ਮੇਰੇ ਕਰਮਾਂ 'ਚ ਲਿਖਿਆ ਜਾਏਗਾ। ਮੈਂ ਉਸ ਕੁਦਰਤ ਦਾ ਬਹੁਤ ਧੰਨਵਾਦੀ ਹਾਂ ਕਿ ਇੰਨਾ ਵੱਡਾ ਇਤਿਹਾਸਕ ਕਿਰਦਾਰ ਮੈਨੂੰ ਕਰਨ ਨੂੰ ਮਿਲਿਆ। ਔਰ ਦੂਸਰਾ ਧੰਨਵਾਦ ਵਿਹਲੀ ਜਨਤਾ ਪ੍ਰੋਡਕਸ਼ਨਸ ਦਾ, ਜਿਨ੍ਹਾਂ ਨੇ ਪਹਿਲਾਂ ਇਹ ਫਿਲਮ ਨੂੰ ਇਮੇਜਿਨ ਕੀਤਾ, ਸੋਚਿਆ ਕਿ ਅਸੀਂ ਇਹ ਬਣਾਈਏ, ਫਿਰ ਹਿੰਮਤ ਕੀਤੀ ਔਰ ਲਗਨ ਨਾਲ ਕਈ ਸਾਲਾਂ ਦੀ ਮਿਹਨਤ ਤੋਂ ਬਾਅਦ ਇਹ ਫਿਲਮ ਬਣੀ ਹੈ। ਮੈਂ ਮਨਪ੍ਰੀਤ ਸਿੰਘ ਜੌਹਲ ਹੋਣਾਂ ਨੂੰ ਮੁਬਾਰਕਬਾਦ ਦਿੰਦਾ ਕਿ ਉਹਨਾਂ ਨੇ ਇੱਕ ਬਹੁਤ ਵੱਡਾ ਉੱਦਮ ਕੀਤਾ। ਭਾਜੀ ਇੱਥੇ ਸੀ, ਆ ਜਾਓ ਭਾਜੀ, ਆ ਜਾਓ ਪਲੀਜ਼। ਪਰ ਇਹ ਚੀਜ਼ ਪੋਸੀਬਲ ਨਾ ਹੁੰਦੀ, ਕਦੇ ਵੀ ਸੰਭਵ ਨਾ ਹੁੰਦੀ, ਚਾਹੇ ਇਹ ਵੀ ਸੋਚ ਲੈਂਦੇ, ਚਾਹੇ ਮੈਂ ਵੀ ਇੱਛਾ ਰੱਖਦਾ ਕਿ ਅਸੀਂ ਇੱਕ ਫਿਲਮ ਬਣਾਉਣੀ ਹੈ, ਜੇ ਸਾਡੇ ਕੋਲ ਸ਼ਰਨ ਆਰਟ ਵਰਗਾ ਨੌਜਵਾਨ ਮੇਕਰ ਨਾ ਹੁੰਦਾ। ਇਹ ਚਿਹਰੇ ਮੋਹਰੇ ਦੇਖ ਕੇ ਲੱਗਦਾ ਐਡੇ ਸਾਦੇ ਜਿਹੇ ਬੰਦੇ ਵਰਲਡ ਸਿਨੇਮਾ ਨੂੰ ਟੱਕਰ ਦੇ ਰਹੇ ਨੇ। ਸੋ ਲਿਖਣਾ, ਔਰ ਡਾਇਰੈਕਟ ਕਰਨਾ ਔਰ ਫਿਰ ਉਹਦਾ V F X ਤੇ ਵੀ ਆਪ ਬੈਠਣਾ। ਸੋ ਅਸਲ ਦੇ ਵਿੱਚ ਸ਼ਰਨ ਆਰਟ ਦੀ ਰੂਹ ਚੋਂ ਨਿਕਲਿਆ ਹੋਇਆ ਇਹ ਪ੍ਰੋਡਕਟ ਹੈ। ਇਹਨਾਂ ਦੇ ਸੁਪਨਿਆਂ ਦੀ ਇਹ ਤਾਬੀਰ ਹੈ, ਸੁਪਨੇ ਸਾਕਾਰ ਹੋਏ ਨੇ ਔਰ ਮੇਰੇ ਵਰਗੇ ਬੰਦੇ ਦੀ, ਮਸਕੀਨ ਦੀ ਇੱਛਾ ਪੂਰੀ ਹੋਈ ਹੈ ਕਿ ਕਦੇ ਇਦਾਂ ਦਾ ਕਰੈਕਟਰ ਕਰਨ ਨੂੰ ਮਿਲੇ। ਅੱਜ ਭਾਜੀ ਤਰਸੇਮ ਜੱਸੜ ਹੁਣੀ ਅਬਰੋਡ ਨੇ, ਵਰਨਾ ਇੱਥੇ ਸਾਡੇ ਨਾਲ ਬਹਿ ਕੇ ਤੁਹਾਡੇ ਨਾਲ ਦੋ ਬੋਲ ਉਹ ਵੀ ਸਾਂਝੇ ਕਰਦੇ, ਉਹ ਵੀ ਤੁਹਾਡਾ ਇਹ ਪਿਆਰ ਮਹਿਸੂਸ ਕਰਦੇ, ਪਰ ਉੱਥੇ ਵੀ ਆਡੀਅੰਸ ਨੂੰ ਮਿਲਣਾ ਬਹੁਤ ਜ਼ਰੂਰੀ ਸੀ। ਸੋ ਮੈਂ ਤਰਸੇਮ ਜੱਸੜ ਹੁਣਾਂ ਨੂੰ, ਮਨਪ੍ਰੀਤ ਜੌਲ ਹੁਣਾਂ ਨੂੰ, ਕਰਮਜੀਤ ਭਾਜੀ ਹੁਣਾਂ ਨੂੰ ਔਰ ਸ਼ਰਨ ਆਰਟ, ਇਹਨਾਂ ਦੀ ਪੂਰੀ ਟੀਮ, ਸੇਖੋਂ ਸਾਡਾ ਕਿੱਥੇ ਇੰਦਰ, ਸਾਰੇ ਹੀ ਇਹਨਾਂ ਦਾ ਮੈਂ ਧੰਨਵਾਦੀ ਹਾਂ ਕਿ ਇਹਨਾਂ ਨੇ ਇੰਨੇ ਖੂਬਸੂਰਤ ਸੁਪਨੇ ਦਾ ਮੈਨੂੰ ਸਾਥੀ ਬਣਾਇਆ। ਔਰ ਕਰਮਜੀਤ ਅਨਮੋਲ ਹੁਣੇ ਜਿੱਦਾਂ ਦੀਆਂ ਅਸੀਂ ਗੱਲਾਂ ਕਰ ਰਹੇ ਸੀ, ਹੀ ਗਾਟ ਇਮੋਸ਼ਨਲ ਕਿ ਭਾਜੀ, ਆਹ ਸਿਨੇਮੇ ਦਾ ਲੈਵਲ ਅਸੀਂ ਕਦੇ ਸੋਚਦੇ ਸੀ ਜੋ ਅੱਜ ਕੁਦਰਤ ਨੇ ਸਾਨੂੰ ਦਿੱਤਾ ਹੈ। ਸੋ ਮੈਂ ਮਲਕੀਤ ਰੌਣੀ ਜੀ, ਤੁਹਾਡਾ ਵੀ ਧੰਨਵਾਦੀ ਹਾਂ। ਆਪਣੇ ਛੋਟੇ ਜਿਹੇ ਕਿਰਦਾਰ ਦੇ ਨਾਲ ਹੀ ਫਿਲਮ ਨੂੰ ਸ਼ੁਰੂ ਤੇ ਅਖੀਰ ਦੇ ਵਿੱਚ ਇੱਕ ਨਵਾਂ ਰੰਗ ਦਿੱਤਾ ਇਹਨਾਂ ਨੇ। ਸਾਨੀ ਸਾਹਿਬ, ਇਹ ਵੀ ਸਾਡੇ ਉਹ ਸਾਥੀ ਜਿਹੜੇ ਸਿਨੇਮਾ ਤੁਹਾਡੇ ਤੱਕ ਪਹੁੰਚਦਾ ਕਰਦੇ ਨੇ। ਸੋ ਮੈਂ ਜਿੱਥੇ ਸਾਰਿਆਂ ਦਾ ਧੰਨਵਾਦੀ ਹਾਂ, ਇਸ ਤੋਂ ਪਹਿਲਾਂ ਕਿ ਆਪਾਂ ਸਾਰੇ ਗੱਲਾਂ ਕਰੀਏ, ਸ਼ਰਨ ਆਰਟ ਵੀ ਗੱਲਾਂ ਕਰਨਗੇ, ਬਾਕੀ ਵੀ ਸਾਰਿਆਂ ਨੇ ਕਰਨੀਆਂ।